ਹਾਂਜੀ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਸਾਡੇ YouTube channel Study Safar Punjabi ਤੇ। ਬੱਚਿਓ, ਕੱਲ ਸਤਾਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਹੋਣ ਜਾ ਰਿਹਾ ਤੁਹਾਡਾ ਪੰਜਾਬੀ ਲਾਜ਼ਮੀ ਦਾ ਪੇਪਰ ਬਾਰ੍ਹਵੀਂ ਜਮਾਤ ਦਾ, ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡਾ ਇਹ ਪ੍ਰੀ ਬੋਰਡ ਦੇ ਵਿੱਚ ਆਉਣ ਵਾਲਾ ਜਿਹੜਾ ਪ੍ਰਸ਼ਨ ਪੱਤਰ ਆ, ਉਹ ਆਪਾਂ ਹੱਲ ਕਰਨ ਜਾ ਰਹੇ ਹਾਂ। ਸੋ ਇਸ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖਣਾ, ਚੰਗੀ ਤਰ੍ਹਾਂ ਸਮਝਣਾ, ਤਾਂ ਕਿ ਤੁਹਾਡੇ ਪੂਰੇ ਤੋਂ ਪੂਰੇ ਅੰਕ ਆ ਸਕਣ। ਚਲੋ, ਜ਼ਿਆਦਾ ਸਮਾਂ ਨਾ ਗਵਾਉਂਦੇ ਹੋਏ ਆਪਾਂ ਇਸ ਪ੍ਰਸ਼ਨ ਪੱਤਰ ਨੂੰ ਹੱਲ ਕਰਨਾ ਸ਼ੁਰੂ ਕਰਦੇ ਹਾਂ। ਭਾਗ ਊੜਾ। ਭਾਗ ਊੜੇ ਦੇ ਵਿੱਚ ਸਭ ਤੋਂ ਪਹਿਲਾ ਪ੍ਰਸ਼ਨ ਸਾਡੇ ਕੋਲ ਹੈ, ਸੰਸਕ੍ਰਿਤ ਵਿੱਚ ਹੱਥ ਨੂੰ ਕੀ ਕਿਹਾ ਜਾਂਦਾ ਹੈ? ਤਾਂ ਬੱਚਿਓ, ਸੰਸਕ੍ਰਿਤ ਵਿੱਚ ਹੱਥ ਨੂੰ ਕਿਹਾ ਜਾਂਦਾ ਹੈ ਕਰ। ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਆਹ ਕੰਮ ਆਪਣੇ ਕਰ ਕਮਲਾਂ ਨਾਲ ਕਰੋ, ਤਾਂ ਉਸ ਦਾ ਮਤਲਬ ਹੁੰਦਾ ਆਪਣੇ ਹੱਥਾਂ ਨਾਲ। ਦੂਜਾ ਪ੍ਰਸ਼ਨ ਹੈਗਾ, ਨਕਲਾਂ ਕਰਨ ਵਾਲੇ ਕਲਾਕਾਰ ਨੂੰ ਕੀ ਕਿਹਾ ਜਾਂਦਾ ਹੈ? ਤਾਂ ਨਕਲਾਂ ਕਰਨ ਵਾਲੇ ਕਲਾਕਾਰ ਨੂੰ ਕਿਹਾ ਜਾਂਦਾ ਹੈ ਜੀ ਨਕਲੀਆ। ਠੀਕ ਹੈ। ਤੀਜਾ ਸਵਾਲ ਸਾਡੇ ਕੋਲ ਹੈ, ਵਿਆਹ ਸਮੇਂ ਜੀਤੋ ਨੂੰ ਕਿੰਨਵਾਂ ਸਾਲ ਲੱਗਿਆ ਹੋਇਆ ਸੀ? ਵਿਆਹ ਸਮੇਂ ਜੀਤੋ ਨੂੰ ਸਤਾਰਵਾਂ ਸਾਲ ਲੱਗਿਆ ਹੋਇਆ ਸੀ। ਠੀਕ। ਚੌਥਾ ਪ੍ਰਸ਼ਨ ਹੈਗਾ ਸਾਡੇ ਕੋਲ, ਇੱਕ ਕਵਿਤਾ ਹੈਗੀ, ਚੁੰਮ ਚੁੰਮ ਰੱਖੋ ਕਲਗੀ ਜੁਝਾਰ ਦੀ। ਇਹ ਕਵਿਤਾ ਕਿਸ ਕਵੀ ਦੀ ਰਚਨਾ ਹੈ? ਇਹ ਹੈ ਜੀ ਨੰਦ ਲਾਲ ਨੂਰਪੁਰੀ ਦੀ ਰਚਨਾ। ਅੱਗੇ ਸਾਡੇ ਕੋਲ ਹੈ ਬੱਚਿਓ ਪ੍ਰਸ਼ਨ, ਕਿਸੇ ਦੋਸ਼ੀ ਵਿਅਕਤੀ ਦੁਆਰਾ ਦੂਜੇ ਦੇ ਦੋਸ਼ ਕੱਢਣ ਦੀ ਸਥਿਤੀ ਉੱਪਰ ਕਿਹੜੀ ਅਖੌਤ ਢੁਕਵੀਂ ਹੈ? ਤਾਂ ਇਹਦੇ ਲਈ ਅਸੀਂ ਅਕਸਰ ਬੋਲਦੇ ਹਾਂ ਕਿ ਛੱਜ ਤਾਂ ਬੋਲੇ ਛਾਨਣੀ ਕੀ ਬੋਲੇ। ਤਾਂ ਇਹ ਅਖੌਤ ਹੈ, ਛੱਜ ਤਾਂ ਬੋਲੇ ਛਾਨਣੀ ਕੀ ਬੋਲੇ। ਅੱਗੇ ਸਾਡੇ ਕੋਲੇ ਹੈਗਾ ਪ੍ਰਸ਼ਨ ਭਾਗ ਆੜਾ, ਬਹੁਤ ਚੋਣਵੇਂ ਪ੍ਰਸ਼ਨ। ਤਾਂ ਇਸ ਦੇ ਵਿੱਚ ਬੱਚਿਓ ਸਾਡੇ ਕੋਲੇ ਪਹਿਲਾ ਪ੍ਰਸ਼ਨ ਹੈਗਾ, ਮਰਦਾਂ ਦਾ ਉਹ ਕਿਹੜਾ ਨਾਚ ਹੈ ਜਿਸ ਨੂੰ ਇਸਤਰੀ ਨਾਚ ਵੀ ਸਮਝ ਲਿਆ ਜਾਂਦਾ ਹੈ? ਤਾਂ ਇਹ ਨਾਚ ਹੈ ਬੱਚਿਓ ਲੁੱਡੀ। ਦੂਜਾ ਪ੍ਰਸ਼ਨ ਹੈਗਾ, ਡਾਕਟਰ ਐਮ ਐਸ ਵਣਜਾਰਾ ਬੇਦੀ, ਸੁਹਿੰਦਰ ਸਿੰਘ ਵਣਜਾਰਾ ਬੇਦੀ ਦਾ ਕਿਹੜਾ ਲੇਖ ਤੁਹਾਡੀ ਪਾਠ ਪੁਸਤਕ ਵਿੱਚ ਦਰਜ ਹੈ? ਇਹ ਹੈ ਪੰਜਾਬ ਦੇ ਮੇਲੇ ਤੇ ਤਿਉਹਾਰ। ਠੀਕ ਹੈ। ਪ੍ਰਸ਼ਨ ਤੀਜਾ, ਸੱਭਿਆਚਾਰ ਇੱਕ ਵਗਦਾ ਦਰਿਆ ਹੈ। ਠੀਕ ਹੈ, ਇਹ ਤੁਹਾਨੂੰ ਲੱਖਣ ਵੀ ਲਾਉਣਾ ਪਵੇਗਾ, ਸੱਭਿਆਚਾਰ ਇੱਕ ਵਗਦਾ ਦਰਿਆ ਹੈ, ਹਮੇਸ਼ਾ ਦਰਿਆ ਹੀ ਵਗਦਾ ਹੁੰਦਾ। ਅੱਗੇ ਚੌਥਾ ਪ੍ਰਸ਼ਨ ਸਾਡੇ ਕੋਲੇ ਹੈਗਾ, ਇਹ ਅਕਸਰ ਅਖੌਤ ਵਰਤੀ ਜਾਂਦੀ ਹੈ ਕਿ ਕੁੱਤੇ ਭੌਂਕਦੇ ਹਨ, ਹਾਥੀ ਲੰਘ ਜਾਂਦੇ ਹਨ। ਪੰਜਵਾਂ ਪ੍ਰਸ਼ਨ ਹੈਗਾ ਕਿ ਚੀਰੇ ਵਾਲੇ ਸਾਈਕਲ ਸਵਾਰ ਨੇ ਖੁਦ ਕਿੱਥੋਂ ਤੱਕ ਜਾਣਾ ਸੀ? ਤਾਂ ਚੀਰੇ ਵਾਲੇ ਸਾਈਕਲ ਸਵਾਰ ਨੇ ਬਾਗਾਂ ਵਾਲੇ ਤੱਕ ਜਾਣਾ ਸੀ, ਜਦ ਕਿ ਜਿਹੜੀ ਬੇਬੇ ਸੀ ਉਹ ਕਹਿੰਦੀ ਸੀ ਮੈਂ ਸਹੇੜੇ ਤੱਕ ਜਾਣਾ। ਠੀਕ ਹੈ, ਚਲੋ ਜੀ, ਹੁਣ ਆਪਾਂ ਦੇਖਦੇ ਹਾਂ ਅਗਲਾ ਪ੍ਰਸ਼ਨ, ਭਾਗ ਈੜੀ। ਹੇਠ ਲਿਖੇ ਕਥਨਾਂ ਵਿੱਚੋਂ ਦੱਸੋ ਕਿ ਕਿਹੜਾ ਕਥਨ ਸਹੀ ਅਤੇ ਗਲਤ ਹੈ। ਹੁਣ ਅਸੀਂ ਸਹੀ ਅਤੇ ਗਲਤ ਕਥਨ ਦੱਸਣੇ ਆ। ਪਹਿਲਾ ਪ੍ਰਸ਼ਨ, ਡੰਡਾ ਡੁੱਕ ਜਾਂ ਪੀਲ ਪਲਾਂਘਣ ਨਾਂ ਦੀ ਖੇਡ ਸਰਦੀਆਂ ਦੀ ਰੁੱਤ ਵਿੱਚ ਦੁਪਹਿਰ ਸਮੇਂ ਖੇਡੀ ਜਾਂਦੀ ਹੈ। ਇਹ ਪ੍ਰਸ਼ਨ ਹੈਗਾ ਬੱਚਿਓ ਗਲਤ, ਕਿਉਂਕਿ ਇਹ ਗਰਮੀਆਂ ਦੇ ਵਿੱਚ ਖੇਡੀ ਜਾਂਦੀ ਹੈ, ਖਾਸ ਕਰਕੇ ਸਾਉਣ ਦੇ ਮਹੀਨੇ ਦੇ ਵਿੱਚ। ਠੀਕ ਹੈ। ਪ੍ਰਸ਼ਨ ਨੰਬਰ ਦੋ, ਲੋਕ ਕਲਾ ਅਤੇ ਸ਼ਾਸਤਰੀ ਕਲਾ ਦੋਵਾਂ ਦੇ ਹੀ ਬੱਝਵੇਂ ਨਿਯਮ ਹੁੰਦੇ ਹਨ। ਇਹ ਬੱਚਿਓ ਹੈਗਾ ਗਲਤ, ਕਿਉਂਕਿ ਸ਼ਾਸਤਰੀ ਕਲਾ ਦੇ ਨਿਯਮ ਬੱਝਵੇਂ ਹੁੰਦੇ ਹਨ, ਲੋਕ ਕਲਾ ਦੇ ਨਿਯਮ ਆ ਜਿਹੜੇ ਉਹ ਲਚਕੀਲੇ ਹੁੰਦੇ ਹਨ। ਠੀਕ ਹੈ। ਲੁੱਡੀ ਮੂਲ ਰੂਪ ਵਿੱਚ ਜਿੱਤ ਜਾਂ ਖੁਸ਼ੀ ਦਾ ਨਾਚ ਹੈ। ਬਿਲਕੁਲ ਸਹੀ ਆ, ਲੁੱਡੀ ਮੂਲ ਰੂਪ ਦੇ ਵਿੱਚ ਜਿੱਤ ਜਾਂ ਖੁਸ਼ੀ ਦਾ ਨਾਚ ਹੀ ਹੈ, ਕਿਉਂਕਿ ਜਦੋਂ ਬੰਦਾ ਕੋਈ ਖੁਸ਼ ਹੁੰਦਾ ਹੈ ਆਪਾਂ ਕਹਿੰਦੇ ਨਹੀਂ ਵੀ ਤੂੰ ਤਾਂ ਲੁੱਡੀਆਂ ਪਾ ਰਿਹਾ, ਉਹ ਫਲਾਨਾ ਬੱਚਾ ਲੁੱਡੀਆਂ ਪਾ ਰਿਹਾ ਹੈ, ਤਾਂ ਇਹ ਖੁਸ਼ੀ ਦਾ ਨਾਚ।
ਚੌਥੀ ਚੌਥਾ ਸਵਾਲ ਹੈਗਾ, ਮਾੜਾ ਬੰਦਾ ਕਹਾਣੀ ਦਾ ਮੈਂ ਪਾਤਰ ਆਪਣੀ ਮਾਸੀ ਦੇ ਪੁੱਤਰ ਨੂੰ ਫਰਨੀਚਰ ਲਈ ਪੱਤਰ ਲਿਖ ਰਿਹਾ ਹੈ। ਇਹ ਬੱਚਿਓ ਗਲਤ ਆ, ਉਹ ਆਪਣੀ ਮਾਸੀ ਦੇ ਪੁੱਤਰ ਨੂੰ ਨਹੀਂ ਲਿਖ ਰਿਹਾ ਹੁੰਦਾ। ਅੱਗੇ ਹੈਗਾ, ਭਾਈਚਾਰੇ ਵਿੱਚ ਸਾਂਝ ਅਤੇ ਬਰਾਬਰੀ ਦੀ ਗੱਲ ਕਰਦੇ ਸਮੇਂ ਮਾਹਾਂ ਮੋਠਾਂ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ। ਇਹ ਅਖੌਤ ਢੁਕਵੀਂ ਹੈ। ਇਹ ਬੱਚਿਓ ਤੁਹਾਨੂੰ ਪਿਛਲੇ ਸਾਲ ਬੋਰਡ ਦੇ ਪ੍ਰਸ਼ਨ ਪੱਤਰ ਦੇ ਵਿੱਚ ਵੀ ਆਇਆ ਹੋਇਆ ਸੀ। ਤਾਂ ਇਹ ਇਸ ਤੇ ਵੈਸੇ ਪਿਛਲੀ ਵਾਰ ਵੀ ਥੋੜ੍ਹੀ ਜਿਹਾ ਦੁਬੰਧ ਰਿਹਾਗਾ, ਕੁਝ ਕੁ ਨੇ ਇਸ ਨੂੰ ਸਹੀ ਮੰਨਿਆ ਸੀ, ਕੁਝ ਕੁ ਨੇ ਇਸ ਨੂੰ ਗਲਤ ਮੰਨਿਆ ਸੀ, ਪਰ ਅਖੀਰ ਦੇ ਵਿੱਚ ਇਸ ਨੂੰ ਸਹੀ ਮੰਨਿਆ ਗਿਆ। ਸੋ ਬੱਚਿਓ ਇਹ ਸਹੀ ਹੈ, ਠੀਕ ਹੈ। ਅੱਗੇ ਸਾਡੇ ਕੋਲੇ ਆ ਗਿਆ ਭਾਗ ਸੱਸਾ। ਭਾਗ ਸੱਸੇ ਦੇ ਵਿੱਚ ਕੀ ਆ? ਖਾਲੀ ਥਾਵਾਂ। ਖਾਲੀ ਥਾਵਾਂ ਦੇ ਵਿੱਚ ਪਹਿਲੀ ਖਾਲੀ ਥਾਂ ਹੈਗੀ ਆ ਨਵੀਂ ਪੀੜ੍ਹੀ। ਖਾਲੀ ਥਾਂ ਇੱਥੇ ਕੀ ਆਊਗਾ? ਨਵੀਂ ਪੀੜ੍ਹੀ ਸੰਚਾਰ ਸਾਧਨਾਂ ਦੀ ਖੁੱਲ੍ਹ ਕੇ ਵਰਤੋਂ ਕਰ ਰਹੀ ਹੈ। ਸੰਚਾਰ ਸਾਧਨ ਤੁਹਾਨੂੰ ਪਤਾ ਹੀ ਆ, ਮੋਬਾਈਲ ਹੋ ਗਿਆ, ਟੀਵੀ ਹੋ ਗਿਆ, ਕੰਪਿਊਟਰ ਹੋ ਗਿਆ, ਸੰਚਾਰ ਸਾਧਨਾਂ ਦੀ, ਠੀਕ ਹੈ, ਸੰਚਾਰ। ਕੁਸ਼ਤੀਆਂ ਪੁਰਾਤਨ ਸਮੇਂ ਤੋਂ ਹੀ ਪੰਜਾਬੀਆਂ ਲਈ ਖਿੱਚ ਭਰਪੂਰ ਰਹੀਆਂ ਹਨ, ਤਾਂ ਪੰਜਾਬੀਆਂ। ਤੀਜਾ ਪ੍ਰਸ਼ਨ ਸਾਡੇ ਕੋਲੇ ਆ ਗਿਆ, ਘਰ ਵਸਦਿਆਂ ਦੇ, ਸਾਕ ਮਿਲਦਿਆਂ ਦੇ ਤੇ ਖਾਲੀ ਥਾਂ ਵਾਹੁੰਦਿਆਂ ਦੇ। ਵੈਸੇ ਹੀ ਤੁਸੀਂ ਲੱਖਣ ਲਾ ਸਕਦੇ ਹੋ, ਵਾਹੁੰਦੇ ਕੀ ਹੁੰਦੇ ਆਪਾਂ? ਤਾਂ ਇਸ ਦਾ ਉੱਤਰ ਆਏਗਾ ਖੇਤ, ਖੇਤ ਵਾਹੁੰਦਿਆਂ ਦੇ, ਠੀਕ ਹੈ। ਚੌਥਾ ਤੁਹਾਨੂੰ ਇੱਕ ਕਾਵਿ ਟੋਟਾ ਗਾ, ਉਸ ਦੇ ਵਿੱਚੋਂ ਖਾਲੀ ਥਾਂ ਗਈ, ਇਹ ਵਗਦੇ ਪਾਣੀ ਚੋਂ ਆ, ਦਿਵਾਲ ਸਿੰਘ ਕਾਲੇ ਪਾਣੀ ਦੀ, ਕਿ ਟੁਰਿਆ ਵੱਧਦਾ ਹਾਂ, ਖਲੋਇਆ ਘਟਦਾ ਹਾਂ, ਕਿ ਮੈਂ ਟੁਰਦਾ ਹੀ ਰਹਾਂ, ਠੀਕ ਹੈ। ਪੰਜਵਾਂ, ਦਿਨ ਜਿਉਂ ਬੁਝੇ ਬੁਝੇ ਪਰਛਾਵੇਂ, ਮੇਰੀ ਮਾਂ ਦੀ ਸਗਲ ਮਸ਼ੱਕਤ, ਨੀਵੀਂ ਨਜ਼ਰ ਸਦਾ ਸ਼ਰਮਾਵੇ। ਸਗਲ ਮਸ਼ੱਕਤ, ਸਗਲ ਦਾ ਮਤਲਬ ਹੁੰਦਾ ਸਾਰੀ, ਮਸ਼ੱਕਤ ਹੁੰਦਾ ਬੱਚਿਓ ਮਿਹਨਤ, ਠੀਕ ਹੈ। ਚਲੋ ਜੀ, ਅੱਗੇ ਆਪਾਂ ਗੱਲ ਕਰਦੇ ਹਾਂ ਪ੍ਰਸ਼ਨ ਨੰਬਰ ਦੋ। ਪੈਰੇ ਦੇ ਵਿੱਚ ਕੀ ਆ ਕਿ ਹੇਠ ਲਿਖੇ ਪੈਰੇ ਨੂੰ ਪੜ੍ਹ ਕੇ ਪ੍ਰਸ਼ਨਾਂ ਦੇ ਉੱਤਰ ਲਿਖੋ। ਨਰਾਤਿਆਂ ਵਿੱਚ ਸਾਂਝੀ ਦੇਵੀ ਦੀ ਪੂਜਾ ਕੀਤੀ ਜਾਂਦੀ ਹੈ। ਪਹਿਲੇ ਨਰਾਤੇ ਨੂੰ ਗੋਹੇ ਵਿੱਚ ਮਿੱਟੀ ਗੁੰਨ ਕੇ ਘਰ ਦੀ ਕਿਸੇ ਕੰਧ ਉੱਤੇ ਸਾਂਝੀ ਮਾਈ ਦੀ ਮੂਰਤ ਬਣਾ ਲਈ ਜਾਂਦੀ ਹੈ। ਮੂਰਤੀ ਵਿੱਚ ਕਲਾਤਮਕ ਸੁੰਦਰਤਾ ਭਰਨ ਲਈ ਵਿਧੀਆਂ ਵਰਤੀਆਂ ਜਾਂਦੀਆਂ ਹਨ। ਉਸ ਨੂੰ ਫੁੱਲਾਂ, ਕੌਡੀਆਂ ਤੇ ਮੋਤੀਆਂ ਨਾਲ ਸਜਾਇਆ ਤੇ ਗਹਿਣਿਆਂ ਨਾਲ ਸ਼ਿੰਗਾਰਿਆ ਜਾਂਦਾ ਹੈ। ਇੱਕ ਪਾਸੇ ਚੰਨ ਚੜ੍ਹਦਾ ਹੈ, ਦੂਜੇ ਪਾਸੇ ਸੂਰਜ ਡੁੱਬਦਾ ਦਿਖਾਇਆ ਜਾਂਦਾ ਹੈ। ਕਈ ਘਰਾਂ ਵਿੱਚ ਸਾਂਝੀ ਦੇਵੀ ਦੀ ਮੂਰਤੀ ਦੀ ਥਾਂ ਕੇਵਲ ਉਸ ਦਾ ਚਿੱਤਰ ਹੀ ਉਲੀਕਿਆ ਜਾਂਦਾ ਹੈ। ਸਾਂਝੀ ਦੀ ਮੂਰਤੀ ਤੇ ਚਿੱਤਰ ਲੋਕ ਕਲਾ ਦਾ ਸੋਹਣਾ ਨਮੂਨਾ ਹਨ ਤੇ ਇਸ ਵਿੱਚੋਂ ਲੋਕ ਪ੍ਰਤਿਭਾ ਪੂਰੇ ਜਲੌ ਵਿੱਚ ਰੂਪਮਾਨ ਹੋਈ ਹੈ। ਸਾਂਝੀ ਮਾਈ ਦੀ ਪੂਜਾ ਹਰ ਰੋਜ਼ ਸ਼ਾਮ ਵੇਲੇ ਕੀਤੀ ਜਾਂਦੀ ਹੈ। ਦੁਸਹਿਰੇ ਵਾਲੇ ਦਿਨ ਸਰਗੀ ਵੇਲੇ ਸਾਂਝੀ ਮਾਈ ਦੀ ਮੂਰਤੀ ਨੂੰ ਕਿਸੇ ਟੋਭੇ ਜਾਂ ਨਦੀ ਨਾਲੇ ਵਿੱਚ ਜਲ ਪ੍ਰਵਾਹ ਕਰ ਦਿੱਤਾ ਜਾਂਦਾ ਹੈ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਬੱਚਿਓ, ਪ੍ਰਸ਼ਨ ਹੈਗਾ ਪਹਿਲਾ, ਉਪਰੋਕਤ ਪੈਰਾ ਕਿਹੜੇ ਲੇਖ ਵਿੱਚੋਂ ਲਿਆ ਗਿਆ ਹੈ, ਇਸ ਦਾ ਲੇਖਕ ਕੌਣ ਹੈ?
ਪੰਜਾਬ ਦੇ ਰਸਮ ਰਿਵਾਜ।
ਅੱਛਾ, ਪੰਜਾਬ ਦੇ ਰਸਮ ਰਿਵਾਜ।
ਹਾਂ, ਪੰਜਾਬ ਦੇ ਰਸਮ ਰਿਵਾਜ ਪਾਠ ਦੇ ਵਿੱਚੋਂ ਲਿਆ ਗਿਆ ਗਾ।
ਤੇ ਇਸ ਦਾ ਲੇਖਕ?
ਲੇਖਕ ਹੈਗਾ ਗੁਲਜ਼ਾਰ ਸਿੰਘ ਸੰਧੂ।
ਗੁਲਜ਼ਾਰ ਸਿੰਘ ਸੰਧੂ, ਠੀਕ ਹੈ। ਸਾਡੇ ਬਹੁਤ ਵੱਡੇ ਕਹਾਣੀਕਾਰ ਨੇ ਗੁਲਜ਼ਾਰ ਸਿੰਘ ਸੰਧੂ। ਪੰਜਾਬ ਦੇ ਰਸਮ ਰਿਵਾਜ ਇਹਨਾਂ ਨੇ ਲਿਖਿਆ।
ਠੀਕ ਹੈ ਜੀ। ਤਾਂ ਬੱਚਿਓ, ਇਹਦਾ ਲੇਖ ਦਾ ਨਾਂ ਹੈਗਾ ਪੰਜਾਬ ਦੇ ਰਸਮ ਰਿਵਾਜ, ਲੇਖਕ ਗੁਲਜ਼ਾਰ ਸਿੰਘ ਸੰਧੂ। ਹੁਣ ਆਪਾਂ ਗੱਲ ਕਰਾਂਗੇ ਅਗਲੇ ਪ੍ਰਸ਼ਨ ਦੀ। ਅਗਲਾ ਪ੍ਰਸ਼ਨ ਹੈ, ਸਾਂਝੀ ਮਾਈ ਦੀ ਮੂਰਤੀ ਦੇ ਆਸੇ-ਪਾਸੇ ਕੀ ਦਿਖਾਇਆ ਜਾਂਦਾ ਹੈ? ਇਹ ਬਿਲਕੁਲ ਇਹਦੇ ਵਿੱਚ ਆ ਗਿਆ। ਇਸ ਦੇ ਵਿੱਚੋਂ ਇੱਕ ਪਾਸੇ ਚੜ੍ਹਦਾ ਚੰਨ ਤੇ ਦੂਜੇ ਪਾਸੇ ਡੁੱਬਦਾ ਸੂਰਜ, ਇਹ ਦਿਖਾਇਆ ਜਾਂਦਾ ਹੈ। ਠੀਕ ਹੈ। ਸਰਗੀ ਵੇਲਾ ਦਿਨ ਦੇ ਕਿਹੜੇ ਸਮੇਂ ਨੂੰ ਕਿਹਾ ਜਾਂਦਾ ਹੈ ਜੀ?
ਸਵੇਰ ਤੜਕੇ ਵੇਲੇ ਨੂੰ।
ਤੜਕੇ ਵੇਲੇ ਨੂੰ, ਸਵੇਰ ਦੇ ਸਮੇਂ ਨੂੰ ਸਰਗੀ ਵੇਲਾ ਕਿਹਾ ਜਾਂਦਾ ਹੈ। ਠੀਕ ਹੈ, ਸਵੇਰ। ਚਲੋ ਜੀ, ਅੱਗੇ ਆ ਕੇ ਸਾਡੇ ਕੋਲੇ ਚਾਰ ਪ੍ਰਸ਼ਨਾਂ ਦੇ ਉੱਤਰ ਲਿਖੋ। ਇਹ ਵੱਡੇ ਪ੍ਰਸ਼ਨ ਨੇ। ਠੀਕ ਹੈ। ਇਹ ਬੱਚਿਓ ਤੁਹਾਡੇ ਯਾਦ ਸ਼ਕਤੀ ਤੇ ਤੁਹਾਡੇ ਤੇ ਨਿਰਭਰ ਨੇ। ਜੇਕਰ ਤੁਸੀਂ ਪਾਠ ਚੰਗੀ ਤਰ੍ਹਾਂ ਪੜ੍ਹੇ ਨੇ ਤਾਂ ਇਹਨਾਂ ਪ੍ਰਸ਼ਨਾਂ ਨੂੰ ਤੁਸੀਂ ਚੰਗੇ ਤਰੀਕੇ ਨਾਲ ਹੱਲ ਕਰਦੇ ਹੋਵੋਗੇ। ਪੰਜਾਬ ਦੇ ਸੱਭਿਆਚਾਰਕ ਤੇ ਇਤਿਹਾਸਿਕ ਪਿਛੋਕੜ ਬਾਰੇ ਸੰਖੇਪ 'ਚ ਲਿਖੋ। ਇਹ ਤੁਹਾਨੂੰ ਪੜ੍ਹਨਾ ਪੈਣਾ, ਅੱਜ ਪੜ੍ਹ ਲਿਓ। ਸ਼ੱਕਰ ਭਿੱਜੀ ਲੋਕ ਖੇਡ ਬਾਰੇ ਜਾਣਕਾਰੀ ਦਿਓ, ਇਹਦੇ ਬਾਰੇ ਵੀ ਤੁਹਾਨੂੰ ਪੜ੍ਹਨਾ ਪੈਣਾ, ਪੜ੍ਹ ਲਿਓ। ਅੱਗੇ ਆ ਗਿਆ, ਪੇਸ਼ਕਾਰੀ ਦੇ ਪੱਖੋਂ ਨਕਲਾਂ ਦੀਆਂ ਕਿਹੜੀਆਂ-ਕਿਹੜੀਆਂ ਕਿਸਮਾਂ ਹਨ? ਤੇ ਪੇਸ਼ਕਾਰੀ ਦੇ ਪੱਖ ਤੋਂ ਨਕਲਾਂ ਦੀਆਂ ਕਿਹੜੀਆਂ-ਕਿਹੜੀਆਂ ਕਿਸਮਾਂ ਨੇ ਜੀ?
ਇਹ ਛੋਟੀਆਂ ਨਕਲਾਂ ਤੇ ਲੰਮੀਆਂ ਨਕਲਾਂ ਨੇ ਜੀ।
ਛੋਟੀਆਂ ਨਕਲਾਂ ਤੇ ਲੰਮੀਆਂ।
ਛੋਟੀਆਂ ਨਕਲਾਂ ਜਿਹੜੀਆਂ ਜਿਹਦੇ ਵਿੱਚ ਦੋ ਪਾਤਰ ਹੁੰਦੇ ਨੇ ਤੇ ਪੰਜ ਤੋਂ ਦਸ ਮਿੰਟਾਂ ਦੀ ਹੁੰਦੀ ਹੈਗੀ।
ਹੂੰ ਹੂੰ
ਲੰਮੀ ਨਕਲ ਦੇ ਵਿੱਚ ਦਸ ਪੰਦਰਾਂ ਪਾਤਰ ਹੁੰਦੇ ਨੇ ਤੇ ਉਹ ਇੱਕ ਘੰਟੇ ਤੋਂ ਲੈ ਕੇ ਤਿੰਨ ਘੰਟੇ ਤੱਕ ਦਾ ਸਮਾਂ ਹੋ ਸਕਦਾ ਉਹਦਾ।
ਓਕੇ ਓਕੇ, ਠੀਕ ਹੈ, ਠੀਕ ਹੈ, ਬਿਲਕੁਲ, ਸ਼ਾਬਾਸ਼। ਤਾਂ ਇਸੇ ਤਰੀਕੇ ਨਾਲ ਬੱਚਿਓ ਤੁਸੀਂ ਵੀ ਲਿਖ ਸਕਦੇ ਹੋ। ਵਰਤਮਾਨ ਸਮੇਂ ਵਿੱਚ ਭੰਗੜੇ ਦੇ ਬਦਲਦੇ ਸਰੂਪ ਬਾਰੇ ਦੱਸੋ। ਸੱਸਾ ਪ੍ਰਸ਼ਨ ਆ, ਅੱਜ ਦੇ ਸਮੇਂ 'ਚ ਭੰਗੜੇ ਦਾ ਸਰੂਪ ਬਦਲ ਰਿਹਾ, ਉਹਦੇ ਬਾਰੇ 'ਚ ਤੁਸੀਂ ਦੱਸਣਾਗਾ। ਇਹ ਤੁਹਾਡਾ ਤਿੰਨ ਨੰਬਰ ਦਾ ਪ੍ਰਸ਼ਨ ਆ, ਤਾਂ ਘੱਟੋ ਘੱਟ ਇਹਦੀਆਂ ਤੁਹਾਨੂੰ ਤਿੰਨ ਜਾਂ ਚਾਰ ਲਾਈਨਾਂ, ਤਿੰਨ ਤੋਂ ਵੱਧ ਵੱਧ ਲਾਈਨਾਂ ਲਿਖਣੀਆਂ ਪੈਣਗੀਆਂ। ਇਸ ਕਰਕੇ ਤੁਸੀਂ ਇਸ ਪਾਠ ਨੂੰ ਚੰਗੀ ਤਰ੍ਹਾਂ ਪੜ੍ਹ ਲੈਣਾ। ਠੀਕ ਹੈ ਜੀ। ਅੱਗੇ ਆ ਗਿਆ ਸਾਨੂੰ ਕੱਕਾ ਪ੍ਰਸ਼ਨ, ਸਾਨੂੰ ਨਵੀਆਂ ਪ੍ਰਸਥਿਤੀਆਂ ਅਨੁਸਾਰ ਨਵੇਂ ਸੱਭਿਆਚਾਰਕ ਮਾਪਦੰਡ ਸਿਰਜਣ ਦੀ ਲੋੜ ਕਿਉਂ ਹੈ? ਇਹ ਵੀ ਬੱਚਿਓ ਤੁਹਾਨੂੰ ਪੜ੍ਹਨਾ ਪੈਣਾ। ਠੀਕ ਹੈ। ਪੰਜਾਬ ਦੇ ਮੇਲਿਆਂ ਦੀ ਕਿਹੜੀ ਵਿਸ਼ੇਸ਼ਤਾ ਹੈ, ਕਿਹੜੀ ਕਿਹੜੀ ਵਿਸ਼ੇਸ਼ਤਾ ਹੈ, ਇਹਦੇ ਬਾਰੇ ਸਰ ਸੰਖੇਪ 'ਚ ਚਾਨਣਾ ਪਾ ਸਕਦੇ ਹੋ?
ਹੂੰ ਹਾਂਜੀ ਹਾਂ, ਇੱਕ ਤਾਂ ਪੰਜਾਬ ਦੇ ਮੇਲਿਆਂ ਦੀ ਕਾਫੀ ਵਿਸ਼ੇਸ਼ਤਾਵਾਂ ਨੇ। ਇੱਕ ਤਾਂ ਇਹ ਸਾਰਾ ਸਾਲ ਚੱਲਦੇ ਰਹਿੰਦੇ ਨੇ, ਕਿਸੇ ਨਾ ਕਿਸੇ ਮੌਕੇ 'ਤੇ ਪੰਜਾਬ ਦੇ ਮੇਲੇ ਕਿਤੇ ਨਾ ਕਿਤੇ ਲੱਗਦੇ ਰਹਿੰਦੇ।
ਠੀਕ ਹੈ ਜੀ।
ਦੂਸਰਾ, ਇਹਨਾਂ ਦੇ ਵਿੱਚ ਭਰਪੂਰ ਬਾਜ਼ਾਰ ਉਘੜਦਾ ਗਾ ਅਤੇ ਉਹਦਾ ਖਾਸ ਕਾਰਨ ਇਹ ਹੈ ਵੀ ਪੰਜਾਬੀਆਂ ਦਾ ਇੱਕ ਸ਼ੌਂਕ ਆ ਵੀ ਕੋਈ ਨਾ ਕੋਈ ਨਵੀਂ ਚੀਜ਼ ਖਰੀਦਦੇ ਨੇ।
ਹੂੰ ਓਕੇ,
ਅਤੇ ਅਗਲੀ ਵਿਸ਼ੇਸ਼ਤਾ ਇਹ ਹੈ ਵੀ ਪੰਜਾਬ ਦੇ ਜਿਹੜੇ ਮੇਲੇ ਨੇ ਉਹ ਬਹੁਤ ਸਾਰੇ ਰੁੱਤਾਂ ਨਾਲ ਸੰਬੰਧਿਤ ਵੀ ਨੇ ਅਤੇ ਤਿਉਹਾਰਾਂ ਨਾਲ ਸੰਬੰਧਿਤ ਵੀ ਨੇ ਅਤੇ ਹੋਰ ਕਾਫੀ ਮਤਲਬ ਵਿਸ਼ੇਸ਼ਤਾਵਾਂ ਨੇ। ਤੁਸੀਂ ਦੋ ਤਿੰਨ ਕੁ ਲਿਖ ਦੇਣੀਆਂ ਨੇ ਤਿੰਨ ਨੰਬਰਾਂ ਦੇ ਹਿਸਾਬ ਨਾਲ।
ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ, ਠੀਕ, ਓਕੇ। ਅੱਗੇ ਸਾਡੇ ਕੋਲੇ ਆ ਗਏ ਜੀ ਪ੍ਰਸ਼ਨ ਨੰਬਰ ਚੌਥਾ, ਜਿਸ ਦੇ ਵਿੱਚ ਦੋ ਪੱਤਰ ਨੇ। ਤੁਹਾਡੇ ਸਕੂਲ ਵਿੱਚ ਸਰਕਾਰ ਵੱਲੋਂ ਵਿਦਿਆਰਥੀਆਂ ਦੀ ਯੂਨੀਫਾਰਮ ਖਰੀਦਣ ਲਈ ਗ੍ਰਾਂਟ ਆਈ ਹੈ, ਵੇਰਵੇ ਦੱਸਦੇ ਹੋਏ ਕਿਸੇ ਫਰਮ ਤੋਂ ਕੋਟੇਸ਼ਨ ਦੀ ਮੰਗ ਕਰੋ। ਤਾਂ ਇਹ ਤੁਹਾਨੂੰ ਪੱਤਰ ਨੇ ਜਿਹੜੇ ਤੁਹਾਡੇ ਅਧਿਆਪਕ ਨੇ ਬੜੀ ਚੰਗੀ ਤਰ੍ਹਾਂ ਕਰਵਾਏ ਹੋਣਗੇ, ਸੋ ਤੁਸੀਂ ਇਸ ਨੂੰ ਫਿਰ ਤੋਂ ਯਾਦ ਕਰਕੇ ਜਾਣਾ। ਠੀਕ ਹੈ। ਅੱਗੇ ਦੂਜਾ ਪੱਤਰ ਹੈਗਾ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਆਯੋਜਿਤ ਹੋਣ ਵਾਲੇ ਕਿਸੇ ਕਿਸਾਨ ਮੇਲੇ ਵਿੱਚ ਆਪਣੀ ਸਟਾਲ ਲਾਉਣ ਲਈ ਮੇਲਾ ਪ੍ਰਬੰਧਕ ਨੂੰ ਪੱਤਰ ਲਿਖੋ। ਤੁਸੀਂ ਸਟਾਲ ਲਾਉਣੀ ਚਾਹੁੰਦੇ ਹੋ ਮੇਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ, ਤਾਂ ਜਿਹੜਾ ਮੇਲੇ ਦਾ ਪ੍ਰਬੰਧਕ ਆ ਉਸ ਤੋਂ ਤੁਹਾਨੂੰ ਆਗਿਆ ਲੈਣੀ ਪਊਗੀ, ਉਸ ਨੂੰ ਤੁਸੀਂ ਪੱਤਰ ਲਿਖਣਾ। ਇਹ ਪੱਤਰ ਵੀ ਤੁਹਾਡੇ ਅਧਿਆਪਕ ਨੇ ਤੁਹਾਨੂੰ ਕਰਵਾਇਆ ਹੋਵੇਗਾ, ਠੀਕ ਹੈ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਸੰਖੇਪ ਰਚਨਾ ਤੇ। ਸੰਖੇਪ ਰਚਨਾ ਬਹੁਤ ਮਹੱਤਵਪੂਰਨ ਹੁੰਦੀ ਆ। ਇਸ ਦਾ ਇੱਕ ਤਾਂ ਤੁਸੀਂ ਸਿਰਲੇਖ ਦੇਣਾ, ਇੱਕ ਨੰਬਰ ਦਾ ਤੁਹਾਡਾ ਸਿਰਲੇਖ ਹੋਵੇਗਾ, ਤਿੰਨ ਨੰਬਰ ਦੀ ਤੁਹਾਡੀ ਹਾਂ ਸੰਖੇਪ ਰਚਨਾ ਗਈ।
ਤਿੰਨ ਨੰਬਰ
ਸੰਖੇਪ ਰਚਨਾ ਦਾ ਸਿੱਧਾ ਸੰਬੰਧ ਇਹ ਹੁੰਦਾ, ਜਿੰਨੇ ਤੁਹਾਨੂੰ ਸ਼ਬਦ ਆਏ ਨੇ ਇਸ ਦਾ ਤੁਸੀਂ ਤੀਜਾ ਹਿੱਸਾ ਕਰ ਲੈਣਾ। ਮੰਨ ਲਓ ਜੇ ਤੁਹਾਨੂੰ ਸੌ ਸ਼ਬਦ ਆਏ ਨੇ ਤਾਂ ਤੇਤੀ ਸ਼ਬਦਾਂ ਦੇ ਵਿੱਚ ਲਿਖਣੀ ਆ। ਤੇਤੀ ਹੋ ਗਏ, ਚੌਂਤੀ ਹੋ ਗਏ, ਪੈਂਤੀ ਹੋ ਗਏ, ਬੱਤੀ ਰਹਿ ਗਏ, ਇਹ ਕੋਈ ਜ਼ਿਆਦਾ ਮੈਟਰ ਨਹੀਂ ਕਰਦਾ।
ਇੱਕ ਤਿਹਾਈ।
ਹਾਂ, ਇੱਕ ਤਿਹਾਈ ਹੋਣਾ ਚਾਹੀਦਾ। ਤਾਂ ਇਹਦਾ ਤੁਹਾਨੂੰ ਸਿਰਲੇਖ ਦੱਸ ਦਿੰਦੇ ਆ ਵੀ ਇਸ ਦਾ ਸਿਰਲੇਖ ਕੀ ਹੋਵੇਗਾ।
ਪਹਿਲੀ ਜਾਂ ਦੂਜੀ ਲਾਈਨ 'ਚ ਪਤਾ ਲੱਗ ਜਾਂਦਾ ਜੀ ਇਹ।
ਹੂੰ ਹੂੰ
ਕਈ ਵਾਰੀ ਨਹੀਂ ਹੁੰਦਾ ਤਾਂ ਆਪਾਂ ਨੂੰ ਲੱਖਣ ਜਾਂ ਲੱਗ ਜਾਂਦਾ ਵੀ ਇਹ ਕਿਸ ਮਸਲੇ ਬਾਰੇ ਹੈਗਾ ਅਤੇ ਉਹ ਸਿਰਲੇਖ ਆ ਜਾਂਦਾ।
ਠੀਕ ਹੈ।
ਜਿਵੇਂ ਇਹਦੇ 'ਚ ਅੱਗ ਦੀ ਸਵਰਤੋਂ ਮਨੁੱਖ ਕਰਦੇ ਰਹੇ ਹਨ, ਜਿਸ ਦੀ ਪ੍ਰਤਾਪੀ ਸ਼ਕਤੀ ਕਾਰਨ ਹੀ ਅੱਗ ਨੂੰ ਅਗਨੀ ਦੇਵਤਾ ਕਿਹਾ ਜਾਂਦਾ।
ਹਾਂ,
ਜਦੋਂ ਆਪਾਂ ਸਾਰਾ ਪੈਰਾ ਪੜ੍ਹਾਂਗੇ ਤਾਂ ਇਹਦਾ ਆਪਾਂ ਨੂੰ ਪਤਾ ਲੱਗ ਜੂ ਵੀ ਅੱਗ ਦੇ ਨੇੜੇ, ਅੱਗ ਦੇ ਬਾਰੇ ਹੈਗਾ ਨਾ।
ਅੱਗ ਦੇ ਅੱਗ ਦੇ ਦੁਆਲੇ ਹੀ ਹਾਂ ਘੁੰਮਦੀ ਆ।
ਤਾਂ ਇਹਦਾ ਬਿਲਕੁਲ ਜਿਹੜੀ ਪਹਿਲੀ ਲਾਈਨ ਆ ਗਈ ਅੱਗ ਦੀ ਸਵਰਤੋਂ, ਅੱਗ ਦੀ ਸਵਰਤੋਂ ਵੀ ਹੋ ਸਕਦਾ ਗਾ, ਅੱਗ ਦਾ ਸਦ ਉਪਯੋਗ ਵੀ ਹੋ ਸਕਦਾ, ਕੁਛ ਵੀ ਤੁਸੀਂ ਲਿਖ ਸਕਦੇ ਹੋਗੇ।
ਅੱਗ ਦੀ ਸਵਰਤ, ਹਾਂ ਅੱਗ ਦੀ ਸਵਰਤ, ਹਾਂ ਬਿਲਕੁਲ, ਹਾਂ ਠੀਕ ਆ।
ਹੂੰ
ਇਹ ਤੁਹਾਡਾ ਇੱਕ ਨੰਬਰ ਦਾ ਹੋ ਗਿਆ ਤੇ ਬਾਕੀ ਤੁਸੀਂ ਇਸ ਨੂੰ ਸੰਖੇਪ ਕਰ ਲੈਣਾ, ਇਹਦਾ ਮੂਲ ਭਾਵ ਇਸੇ ਤਰ੍ਹਾਂ ਰਹਿਣ ਦੇਣਾ ਤੇ ਸ਼ਬਦ ਨੇ ਜਿਹੜੇ ਉਹ ਘਟਾ ਦੇਣੇ ਆ। ਚਲੋ ਬੱਚਿਓ, ਹੁਣ ਅਸੀਂ ਅੱਗੇ ਗੱਲ ਕਰਦੇ ਹਾਂ ਸ਼ਬਦਕੋਸ਼ ਵਾਚਨ ਵਿਧੀ ਦੀ। ਸ਼ਬਦਕੋਸ਼ ਤਰਤੀਬ ਅਨੁਸਾਰ ਅਸੀਂ ਲਿਖਣਾ ਇਸ ਨੂੰ, ਸ਼ਬਦਕੋਸ਼ ਤਰਤੀਬ ਅਨੁਸਾਰ। ਇਹ ਤੁਹਾਨੂੰ ਬੱਚਿਓ ਚੰਗੀ ਤਰ੍ਹਾਂ ਸਮਝਾਇਆ ਹੋਣਾ ਤੁਹਾਡੇ ਅਧਿਆਪਕ ਨੇ। ਇਸ ਨੂੰ ਅਸੀਂ ਉਰਦੂ ਸੌਰੀ ਪੰਜਾਬੀ ਦੀ ਵਰਣਮਾਲਾ ਦੇ ਅਨੁਸਾਰ ਰੱਖਣਾਗਾ।
ਹੂੰ
ਪੰਜਾਬੀ ਦੀ ਵਰਣਮਾਲਾ ਭਾਵ ਸਭ ਤੋਂ ਪਹਿਲਾਂ ਊੜੇ ਆੜੇ ਅੱਖਰ ਆਉਣਗੇ, ਫਿਰ ਆੜੇ ਵਾਲੇ, ਫਿਰ ਈੜੀ ਵਾਲੇ, ਫਿਰ ਸੱਸੇ ਵਾਲੇ, ਤੇ ਇਸ ਦੇ ਨਾਲ ਜੇਕਰ ਸਾਨੂੰ ਕੋਈ ਇੱਕ ਅੱਖਰ ਵਾਲੇ ਦੋ ਸ਼ਬਦ ਮਿਲਦੇ ਆ ਫਿਰ ਅਸੀਂ ਲਗਾ ਮਾਤਰਾ ਦਾ ਖਿਆਲ ਰੱਖਣਾ, ਠੀਕ ਹੈ।
ਹੂੰ
ਚਲੋ ਹੁਣ ਸਭ ਤੋਂ ਪਹਿਲਾਂ ਅਸੀਂ ਚੱਲਦੇ ਹਾਂ, ਇੱਥੇ ਦੇਖਦੇ ਹਾਂ। ਪਹਿਲਾਂ ਆਪਾਂ ਖੱਖੇ ਵਾਲੇ ਦੀ ਤਰਤੀਬ ਕਰ ਲਈਏ ਜੀ।
ਹਾਂਜੀ ਹਾਂ।
ਖੱਖੇ ਵਾਲੇ ਸਭ ਤੋਂ ਪਹਿਲਾਂ ਮੁਕਤੇ ਵਾਲੇ ਆਉਣਗੇ। ਹੁਣ ਆਪਾਂ ਮੁਕਤੇ ਵਾਲੇ ਦੇਖੋ, ਮੁਕਤੇ ਵਾਲੇ ਆਪਣੇ ਕੋਲੇ ਹੈਗਾ ਖਰੀਦ ਤੇ ਖਰੀਦ ਤੇ ਹਾਂ ਕੱਲਾ ਖਰੀਦ, ਤਾਂ ਖਰੀਦ ਆਜੂ ਇੱਕ ਨੰਬਰ ਤੇ।
ਹੂੰ ਖਰੀਦ ਖਰੀਦ ਹੀ ਹੈ ਗੱਲ, ਖਰੀਦ ਹੀ ਗੱਲ ਹੈ। ਹੂੰ
ਮੁਕਤੇ ਤੋਂ ਬਾਅਦ ਸਾਡੇ ਕੋਲੇ ਆਊਗਾ ਜੀ ਕੰਨਾ, ਤਾਂ ਕੰਨੇ ਵਾਲਾ ਸਾਡੇ ਕੋਲੇ ਕਿਹੜਾ ਗਾ?
ਹੂੰ
ਖਾਲਸਾ।
ਖਾਲਸਾ ਜੀ।
ਖਾਲਸਾ ਆਜੂ ਦੋ ਨੰਬਰ ਤੇ। ਮੁਕਤਾ ਕੰਨਾ, ਫਿਰ ਸਾਡੇ ਕੋਲੇ ਆਜੂ ਸਿਹਾਰੀ, ਸਿਹਾਰੀ ਖਿਆਨਤ, ਖਿਆਨਤ ਆਜੂ ਤਿੰਨ ਨੰਬਰ ਤੇ, ਠੀਕ ਆ।
ਹੂੰ
ਸਿਹਾਰੀ ਤੋਂ ਬਾਅਦ ਵਿਹਾਰੀ, ਵਿਹਾਰੀ ਵਾਲਾ ਹੈ ਨਹੀਂ ਕੋਈ। ਫਿਰ ਆਜੂਗਾ ਔਂਕੜ ਵਾਲਾ, ਔਂਕੜ ਵਾਲੇ ਸਾਡੇ ਕੋਲੇ ਦੋ ਨੇ, ਖੁਦਾਈ ਤੇ ਖੁਸ਼ਕ। ਹੁਣ ਅਸੀਂ ਅਗਲੇ ਅੱਖਰ ਤੇ ਜਾਣਾਗਾ ਕਿ ਅੱਖਰ ਅਗਲਾ ਪਹਿਲਾਂ ਕਿਹੜਾ ਹੁੰਦਾ, ਤਾਂ ਸੱਸਾ ਪਹਿਲਾਂ ਆਊਗਾ, ਤਾਂ ਅੱਗੇ ਸੱਸਾ ਆਜੂਗਾ, ਸੱਸੇ ਇਹ ਖੁਸ਼ਕ ਤੋਂ ਬਾਅਦ ਆਜੂ ਸਾਡੇ ਕੋਲੇ ਖੁਦਾਈ।
ਹੂੰ
ਫਿਰ ਔਂਕੜ ਤੋਂ ਬਾਅਦ ਸਾਡੇ ਕੋਲੇ ਦਲੈਂਕੜ, ਦਲੈਂਕੜ ਵਾਲਾ ਹੈਗਾ ਖੂਨ, ਤਾਂ ਖੂਨ ਆਜੂਗਾ ਅਗਲੇ। ਤਾਂ ਪਹਿਲਾ ਜਿਹੜਾ ਸਮੂਹ ਸੀ ਇਹ ਤਾਂ ਅਸੀਂ ਕਰ ਦਿੱਤਾ। ਫਿਰ ਸਾਡੇ ਕੋਲੇ ਅਗਲਾ ਸਮੂਹ ਆ। ਅਗਲੇ ਸਮੂਹ ਦੇ ਵਿੱਚ ਕੀ ਆ? ਦਰਬਾਰ, ਥਰਮਾਮੀਟਰ, ਤਰਸਣਾ, ਦਸਤਾਰ, ਤੀਰਥ, ਖਿਸਕ। ਤਾਂ ਹੁਣ ਇਹਨੂੰ ਅਸੀਂ ਪੰਜਾਬੀ ਵਰਣਮਾਲਾ ਦੇ ਅਨੁਸਾਰ ਦੇਖਾਂਗੇ। ਤੱਥਾ, ਹਾਂ ਇੱਥੇ ਤੱਤੇ ਥੱਥੇ ਵਾਲੀ ਲਾਈਨ ਚੋਂ ਆ ਗਏ ਜੀ। ਸਭ ਤੋਂ ਪਹਿਲਾਂ ਤੱਤੇ ਵਾਲਾ ਆਊਗਾ ਤਰਸਣਾ, ਤੀਰਥ। ਹੁਣ ਦੇਖੋ ਇਹਦੇ ਵਿੱਚ ਮੁਕਤਾ ਕਿਹੜਾ? ਤਰਸਣਾ। ਤਾਂ ਤਰਸਣਾ ਇੱਕ ਨੰਬਰ ਤੇ, ਤੀਰਥ ਦੋ ਨੰਬਰ ਤੇ, ਦੋ ਨਿਕਲ ਗਏ ਇਹਦੇ ਵਿੱਚੋਂ।
ਹਾਂਜੀ।
ਤੱਤਾ ਥੱਥਾ। ਉਸ ਤੋਂ ਬਾਅਦ ਆ ਗਿਆ ਸਾਡੇ ਕੋਲੇ ਦੱਦਾ। ਦੱਦੇ ਵਾਲੇ ਵੀ ਸਾਡੇ ਕੋਲੇ ਦੋ ਨੇ, ਦਰਬਾਰ ਤੇ ਦਸਤਾਰ। ਤਾਂ ਸੱਸਾ ਪਹਿਲਾਂ ਆਊਗਾ, ਰਾਰਾ ਬਾਅਦ ਚ ਆਊਗਾ। ਤਾਂ ਪਹਿਲਾਂ ਆਊ ਦਸਤਾਰ, ਉਸ ਤੋਂ ਬਾਅਦ ਆਜੂ ਦਰਬਾਰ।
ਹਾਂਜੀ।
ਫਿਰ ਸਾਡੇ ਕੋਲੇ ਦੱਦੇ ਤੋਂ ਬਾਅਦ ਥੱਥੇ ਵਾਲਾ ਰਹਿ ਗਿਆ ਇਕੱਲਾ ਥਰਮਾਮੀਟਰ।
ਹਾਂਜੀ ਹਾਂ।
ਤਾਂ ਥਰਮਾਮੀਟਰ। ਤੱਤਾ ਥੱਥਾ ਦੱਦਾ ਧੱਦਾ ਨੰਨਾ।
ਨਹੀਂ।
ਪਹਿਲਾਂ ਖੱਖਾ ਰਹਿ ਗਿਆ ਹਨਾ, ਕੱਕਾ ਖੱਖਾ। ਸਭ ਤੋਂ ਪਹਿਲਾਂ ਖਿਸਕ ਆਉਣਾ ਸੀ,
ਹੂੰ।
ਭੁੱਲ ਗਏ ਸੀ ਆਪਾਂ।
ਆਪਾਂ ਉਹਦੇ 'ਚ ਰਹਿ ਗਿਆ ਸੀਗਾ ਜੀ, ਆਪਣੇ ਧਿਆਨ 'ਚ ਨਹੀਂ ਆਇਆ ਖਿਸਕ ਤੇ ਖੱਖਾ, ਕਿਉਂਕਿ ਹਾਂ ਇਹ ਸਭ ਤੋਂ ਉੱਤੇ ਆ ਜੂਗਾ ਇਹ ਖਿਸਕ।
ਹਾਂ, ਧਿਆਨ 'ਚ ਨਹੀਂ ਆਇਆ ਖਿਸਕ। ਹਾਂ, ਖਿਸਕ ਇੱਕ ਨੰਬਰ ਤੇ, ਸਭ ਤੋਂ ਉੱਪਰ ਖਿਸਕ, ਠੀਕ ਹੈ।
ਹੂੰ।
ਹਾਂ ਬਸ ਠੀਕ ਹੈ, ਇਹ ਕਲੀਅਰ ਹੋ ਗਿਆ ਬੱਚੇ। ਓਕੇ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਹੇਠ ਲਿਖੇ ਵਾਕਾਂ ਵਿੱਚੋਂ ਕਿਸੇ ਚਾਰ ਵਾਕਾਂ ਦਾ ਬ੍ਰੈਕਟ ਵਿੱਚ ਦਿੱਤੇ ਨਿਰਦੇਸ਼ ਅਨੁਸਾਰ ਵਾਕ ਵਟਾਂਦਰਾ ਕਰੋ। ਵਾਕ ਵਟਾਂਦਰਾ ਕਰਨਾ, ਵਾਕ ਵਟਾਂਦਰਾ ਦਾ ਮਤਲਬ ਕੀ ਹੈਗਾ ਕਿ ਜੇ ਮਿਸ਼ਰਤ ਵਾਕ ਆ ਤਾਂ ਸਾਨੂੰ ਦੱਸਿਆ ਹੁੰਦਾ ਇਹਨੂੰ ਸਧਾਰਨ ਚ ਬਦਲੋ ਜਾਂ ਇਸ ਨੂੰ ਸੰਯੁਕਤ ਦੇ ਵਿੱਚ ਬਦਲੋ, ਠੀਕ ਹੈ। ਬਜ਼ੁਰਗਾਂ ਦੀ ਸੇਵਾ ਕਰੋ ਅਤੇ ਉਹਨਾਂ ਦੀਆਂ ਅਸੀਸਾਂ ਲਓ, ਇਹ ਸਾਡੇ ਕੋਲੇ ਸੰਯੁਕਤ ਵਾਕ ਆ, ਇਹਨੂੰ ਅਸੀਂ ਮਿਸ਼ਰਤ ਵਾਕ ਬਣਾਉਣਾ। ਮਿਸ਼ਰਤ ਵਾਕ ਦਾ ਮਤਲਬ ਕੀ ਆ? ਇੱਕ ਪ੍ਰਧਾਨ, ਇੱਕ ਉਸ ਦੇ ਅਧੀਨ ਹੋਵੇ, ਠੀਕ ਹੈ ਜੀ।
ਹੂੰ।
ਹਾਂਜੀ, ਦੱਸੋ ਜੀ ਇਸ ਦਾ ਮਿਸ਼ਰਤ ਵਾਕ ਕਿਵੇਂ ਹੋਏਗਾ?
ਹੂੰ। ਕਿਉਂਕਿ ਇਹ 'ਚ ਅਧੀਨ ਯੋਜਕ ਲੱਗਣਗੇ ਜੀ, ਹਨਾ।
ਹਾਂ, ਅਧੀਨ ਯੋਜਕ ਲੱਗਣਗੇ, ਠੀਕ ਹੈ,
ਹੂੰ, ਜੇ ਤੁਸੀਂ ਬਜ਼ੁਰਗਾਂ ਦੀ ਸੇਵਾ ਕਰੋਗੇ ਤਾਂ ਉਹ ਤੁਹਾਨੂੰ ਅਸੀਸਾਂ ਦੇਣਗੇ।
ਤਾਂ ਉਹ ਅਸੀਸਾਂ ਦੇਣਗੇ।
ਹਾਂ, ਲਿਖੀਏ ਜੀ ਮੈਂ ਇਹ?
ਹਾਂ, ਜੇ ਤੁਸੀਂ ਬਜ਼ੁਰਗਾਂ ਦੀ ਸੇਵਾ ਕਰੋਗੇ।
ਹੂੰ।
ਹਾਂ, ਲਿਖਣਾ ਲਿਖ ਦੋ, ਨਹੀਂ ਕੋਈ ਗੱਲ ਨਹੀਂ, ਬੱਚੇ ਸਮਝ ਵੀ ਲੈਣਗੇ, ਠੀਕ ਆ।
ਹੂੰ, ਠੀਕ ਹੈ ਜੀ।
ਤੁਹਾਡਾ ਨਾਂ ਕੀ ਹੈ, ਇਹ ਪ੍ਰਸ਼ਨਵਾਚਕ ਹੈ, ਇਸ ਨੂੰ ਸਧਾਰਨ ਵਾਕ ਬਣਾਉਣਾ।
ਹੂੰ। ਇੱਕ ਇਹਦੇ 'ਚ ਇਹ ਹੈ ਜੀ ਵੀ ਤੁਹਾਡਾ ਨਾਂ ਕੀ ਹੈ, ਤੇ ਇਹਦਾ ਰੂਪ ਨਹੀਂ, ਰੂਪ ਬਦਲ ਦੇਣਾ ਗਾ ਤੇ ਅਰਥ ਉਹੀ ਰਹਿਣਾ ਚਾਹੀਦਾ ਗਾ।
ਹੂੰ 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 ਜੀ।
ਬੱਚਿਆਂ ਨੂੰ ਇਹ ਕਾਫੀ ਦੱਸੀ ਹੋਣਾ ਅਧਿਆਪਕ ਸਾਹਿਬਾਨਾਂ ਨੇ। ਹਾਂ, ਸਧਾਰਨ ਵਾਕ, ਤੁਹਾਡਾ ਨਾਂ ਕੀ ਹੈ, ਸਧਾਰਨ ਵਾਕ ਬਣਾਉਣਾ ਆਪਾਂ ਨੇ।
ਤਾਂ ਕਿਵੇਂ ਬਣੂ?
ਆਪਣਾ ਨਾਂ ਦੱਸੋ, ਤੁਹਾਡਾ ਨਾਂ ਦੱਸੋ, ਜਾਂ ਤਾਂ ਹੂੰ ਹਾਂ, ਜਾਂ ਤੁਸੀਂ ਆਪਣਾ ਨਾਂ ਦੱਸੋ, ਇਹ ਕਈ ਪ੍ਰਕਾਰ ਨਾਲ ਬਣ ਸਕਦੇ ਨੇ।
ਆਪਣਾ ਨਾਂ, ਹਾਂ, ਤੁਹਾਡਾ ਨਾਂ ਦੱਸੋ ਜਾਂ ਆਪਣ ਤੁਸੀਂ ਆਪਣਾ ਨਾਂ ਦੱਸੋ, ਨਾਮ ਦੱਸੋ। ਅੱਗੇ ਆ ਗਏ ਜੀ, ਫੁੱਲ ਬਹੁਤ ਸੁੰਦਰ ਹੈ, ਇਹਨੂੰ ਵਿਸਮੇਵਾਚਕ ਬਣਾਉਣਾ, ਤਾਂ ਇਹਦੇ ਮੂਹਰੇ ਵਾਹ ਲੱਗ ਜਾਊ।
ਹਾਂ, ਇਹ ਦੋ ਤਰੀਕੇ ਨਾਲ ਬਣ ਸਕਦਾ। ਵਾਹ ਫੁੱਲ, ਕਿੰਨਾ ਸੁੰਦਰ ਫੁੱਲ ਹੈ।
ਕਿੰਨਾ ਕਿੰਨਾ ਸੁੰਦਰ ਫੁੱਲ, ਹਾਂ ਹੂੰ
ਜੇ ਵਾਹ ਨਹੀਂ ਵੀ ਲਾਉਣਾ ਤਾਂ ਆਪਾਂ ਇਹ ਤੋਂ ਬਿਨਾਂ ਵੀ ਸਰ ਸਕਦੇ ਹਾਂ। ਕਿੰਨਾ ਸੁੰਦਰ ਫੁੱਲ ਹੈ, ਤਾਂ ਮਗਰਲੇ ਪਾਸੇ ਵਿਸਮਿਕ ਚਿੰਨ੍ਹ ਲੱਗ ਜੂਗਾ।
ਬਸ ਬਿਸ ਡੰਡੀ ਦੀ ਥਾਂ ਤੇ ਵਿਸਮਿਕ ਚਿੰਨ੍ਹ ਲੱਗ ਸਕਦਾ।
ਹਾਂਜੀ ਹਾਂ,
ਓਕੇ, ਠੀਕ ਹੈ ਜੀ, ਠੀਕ ਹੈ,
ਕਿੰਨਾ ਸੁੰਦਰ ਫੁੱਲ ਹੈ, ਕਿਉਂਕਿ ਆਪਾਂ ਨੇ ਬੜੀ ਉਹਦੇ 'ਚ ਆਸਾਨੀ ਜੀ ਨਾਲ ਉਹ ਕੀਤਾ।
ਓਕੇ,
ਇਹ ਲਾਉਣਾ ਜ਼ਰੂਰੀ ਹੈ ਜੀ।
ਠੀਕ ਹੈ। ਅੱਗੇ ਸੱਸਾ ਆ ਗਿਆ, ਬਲਜੀਤ ਨੇ ਚਾਹ ਪੀਤੀ, ਤਾਂ ਇਹਨੂੰ ਕਰਮਣੀ ਵਾਕ ਦੇ ਵਿੱਚ ਬਣਾਉਣਾ ਗਾ। ਕਰਮਣੀ ਵਾਚ ਤੁਹਾਨੂੰ ਪਤਾ ਹੀ ਆ ਬੱਚਿਓ, ਕਰਮਣੀ ਵਾਚ ਕੀ ਹੁੰਦੀ ਆ? ਕਰਮਣੀ ਵਾਚ ਉਹ ਹੁੰਦੀ ਆ ਜਿਸ ਦੇ ਵਿੱਚ ਕਰਮ ਪ੍ਰਧਾਨ ਹੋਵੇ। ਤਾਂ ਇਹਦੇ 'ਚ ਕਰਮ ਕੀ ਆ? ਚਾਹ। ਤਾਂ ਇਹਦਾ ਮਤਲਬ ਚਾਹ ਅੱਗੇ ਲੈ ਜਾਵਾਂਗੇ।
ਹਾਂ, ਚਾਹ
ਚਾਹ ਬਲਜੀਤ ਦੁਆਰਾ ਪੀਤੀ ਗਈ ਜਾਂ ਚਾਹ ਬਲਜੀਤ ਨੇ ਪੀਤੀ।
ਪੀਤੀ ਗਈ।
ਹੂੰ ਚਾਹ ਬਲਜੀਤ ਦੁਆਰਾ ਪੀਤੀ ਗਈ ਜਾਂ ਚਾਹ ਬਲਜੀਤ ਨੇ ਪੀਤੀ, ਠੀਕ ਹੈ ਜੀ। ਅੱਗੇ ਆਪਾਂ ਨਾਂਹਵਾਚਕ ਵਾਕ ਬਣਾਉਣਾ।
ਮਾਂ, ਸਿਰਫ ਮਾਂ ਹੀ ਬੱਚੇ ਨੂੰ ਪਾਲ ਸਕਦੀ ਹੈ। ਠੀਕ ਹੈ, ਇਹ ਹਾਂ ਵਾਚਕ ਆ, ਇਸ ਨੂੰ ਅਸੀਂ ਨਾ ਵਾਚਕ ਬਣਾਉਣਾ ਤੇ ਇਹਦੇ ਵਿੱਚ ਅਸੀਂ ਕੋਈ ਨਹੀਂ ਸ਼ਬਦ ਸ਼ਾਮਿਲ ਕਰਾਂਗੇ।
ਹੂੰ।
ਠੀਕ ਹੈ ਜੀ, ਦੱਸੋ।
ਇਹ ਸਿਰਫ ਮਾਂ ਹੀ ਬੱਚੇ ਨੂੰ ਪਾਲ ਸਕਦੀ ਹੈਗੀ, ਇਹਦਾ ਮਤਲਬ ਇਹ ਹੈ ਵੀ ਸਿਰਫ ਮਾਂ ਬਾਰੇ ਦੱਸਿਆ ਗਿਆ, ਮਾਂ ਤਾਂ ਬਾਕੀ ਨਹੀਂ ਪਾਲ ਸਕਦੇ।
ਹਾਂ।
ਤਾਂ ਇਹ ਲਿਖਿਆ ਵੀ ਮਾਂ ਤੋਂ ਬਿਨਾਂ ਬੱਚੇ ਨੂੰ ਪਾਲ ਸਕਦਾ।
ਕੋਈ ਨਹੀਂ ਹਾਂ, ਮਾਂ ਤੋਂ ਬਿਨਾਂ ਬੱਚੇ ਨੂੰ ਕੋਈ ਨਹੀਂ ਪਾਲ ਸਕਦਾ।
ਹਾਂਜੀ। ਤੋਂ ਬਿਨਾਂ ਬੱਚੇ ਨੂੰ ਕੋਈ ਨਹੀਂ ਪਾਲ ਸਕਦਾ।
ਹੂੰ।
ਹਾਂਜੀ, ਅੱਗੇ।
ਅੱਗੇ ਹੈਗਾ ਜੀ ਸੰਯੁਕਤ ਵਾਕ। ਉਹ ਸੁੰਦਰ ਅਤੇ ਸੁਚੱਜੀ ਹੈ। ਉਹ ਸੁੰਦਰ ਵੀ ਹੈ ਅਤੇ ਸੁਚੱਜੀ ਵੀ ਹੈ।
ਹਾਂਜੀ ਹਾਂ।
ਠੀਕ ਹੈ ਜੀ?
ਹੂੰ।
ਹਾਂ, ਉਹ ਸੁੰਦਰ ਵੀ ਹੈ ਅਤੇ ਸੁਚੱਜੀ ਵੀ ਹੈ, ਇਹ ਸੰਯੁਕਤ ਵਾਕ ਬਣ ਗਿਆ। ਇਹ ਉਹ ਸੁੰਦਰ ਵੀ ਹੈ ਇੱਕ ਵਾਕ, ਅਤੇ ਲਾ ਕੇ ਸੁਚੱਜੀ ਵੀ ਹੈ ਦੋ ਵਾਕ।
ਹਾਂ।
ਅੱਗੇ ਹੈਗਾ ਪ੍ਰਸ਼ਨਵਾਚਕ ਵਾਕ ਬਣਾਉਣਾ। ਬੱਚੇ ਸਭ ਨੂੰ ਪਿਆਰੇ ਲੱਗਦੇ ਹਨ। ਇਸ ਨੂੰ ਆਪਾਂ ਇਹ ਬਣਾ ਸਕਦੇ, ਬੱਚੇ ਕਿਸ ਨੂੰ ਪਿਆਰੇ ਨਹੀਂ ਲੱਗਦੇ?
ਹਾਂ, ਬੱਚੇ ਕਿਸ ਨੂੰ ਪਿਆਰੇ
ਨਹੀਂ ਲੱਗਦੇ। ਹਾਂ, ਬੱਚੇ ਕਿਸ ਨੂੰ ਪਿਆਰੇ ਨਹੀਂ ਲੱਗਦੇ। ਠੀਕ ਹੈ, ਵਾਹ, ਕੀ ਬਾਤ ਹੈ ਜੀ। ਚਲੋ ਜੀ, ਅੱਗੇ ਸਾਡੇ ਕੋਲੇ ਅਖੌਤਾਂ ਆ ਗਈਆਂ। ਹੇਠ ਲਿਖੀਆਂ ਅਖੌਤਾਂ ਵਿੱਚੋਂ ਕਿਸੇ ਪੰਜ ਨੂੰ ਵਾਕਾਂ ਵਿੱਚ ਵਰਤੋ ਜਾਂ ਉਹਨਾਂ ਦੀਆਂ ਵਰਤੋਂ ਸਥਿਤੀਆਂ ਬਾਰੇ ਦੱਸੋ।
ਹੂੰ।
ਵਾਕਾਂ ਵਿੱਚ ਵਰਤੋਂ ਜਾਂ ਵਰਤੋਂ ਸਥਿਤੀਆਂ ਬਾਰੇ ਥੋੜਾ ਜਿਹਾ ਇਹ ਵੀ ਕਲੀਅਰ ਕਰੋ ਜੀ। ਵਾਕਾਂ ਵਿੱਚ ਵਰਤੋਂ ਤਾਂ ਵਾਕਾਂ ਦੇ ਵਿੱਚ ਵਰਤਣਾ, ਵਰਤੋਂ ਸਥਿਤੀ ਇਹ ਹੋ ਗਈ ਆਪਾਂ ਇਹ ਦੱਸਣਾ ਵੀ ਇਹ ਕਦੋਂ ਵਰਤੀ ਜਾਂਦੀ ਹੈ,
ਹਾਂ, ਕਦੋਂ ਵਰਤੀ ਜਾਂਦੀ ਹੈ, ਕਿਸ ਮੌਕੇ ਤੇ ਵਰਤੀ ਜਾਂਦੀ ਹੈਗੀ ਇਹ।
ਓਕੇ।
ਹੂੰ। ਜਾਂ ਤਾਂ ਤੁਸੀਂ ਮਤਲਬ ਉਹਦੀ ਦੱਸ ਦੋ ਸਥਿਤੀ, ਤਾਂ ਵੀ ਤੁਹਾਨੂੰ ਦੋ ਨੰਬਰ ਮਿਲਣਗੇ।
ਠੀਕ ਹੈ।
ਜੇ ਤੁਸੀਂ ਇਹਨੂੰ ਵਰਤ ਕੇ ਦਿਖਾਤਾ ਵਾਕ ਦੇ ਵਿੱਚ, ਤਾਂ ਵੀ ਤੁਹਾਨੂੰ ਦੋ ਨੰਬਰ ਹੀ ਮਿਲਣਗੇ।
ਅ, ਅਸ਼ਰਫੀਆਂ ਦੀ ਲੁੱਟ ਤੇ ਕੋਲਿਆਂ ਤੇ ਮੋਹਰਾਂ, ਇਹ ਕਦੋਂ ਵਰਤ, ਇਹਦੀ ਵਰਤੋਂ ਸਥਿਤੀ ਦੱਸ ਦਿਓ ਜਾਂ ਇਹਦਾ ਵਾਕ ਬਣਾਓ ਜੀ।
ਅਸ਼ਰਫੀਆਂ ਹੁੰਦੀਆਂ ਵੀ ਕੋਈ ਕੀਮਤੀ ਚੀਜ਼ਾਂ, ਉਹਨਾਂ ਅਸ਼ਰਫੀਆਂ ਦੀ ਲੁੱਟ ਤੇ ਕੋਲਿਆਂ ਤੇ ਮੋਹਰਾਂ।
ਹਾਂ।
ਕੋਲੇ ਮਤਲਬ ਮਾੜੀ ਚੀਜ਼ ਹੋ ਗਈ।
ਹਾਂ ਹਾਂ ਬਿਲਕੁਲ।
ਤਾਂ ਇਹ ਉਦੋਂ ਵਾਕ ਅਖੌਤ ਵਰਤੀ ਜਾਂਦੀ ਵੀ ਜਦੋਂ ਆਪਾਂ ਅ, ਕੀਮਤੀ ਚੀਜ਼ਾਂ ਪ੍ਰਤੀ ਤਾਂ ਲਾਪਰਵਾਹ ਰਹੀਏ ਤੇ ਜਿਹੜੀਆਂ ਘੱਟ ਕੀਮਤੀ ਹੋਣ ਜਾਂ ਮਾੜੀਆਂ ਚੀਜ਼ਾਂ ਹੋਣ, ਉਹਨੂੰ ਸਾਂਭ ਸਾਂਭ ਕੇ ਰੱਖੀਏ, ਤਾਂ ਉਦੋਂ ਇਹ ਅਖੌਤ ਵਰਤੀ ਜਾਂਦੀ ਹੈਗੀ।
ਹਾਂ। ਠੀਕ ਹੈ ਜੀ, ਠੀਕ ਹੈ।
ਮਨਜੀਤ ਕੌਰ ਹੈਗੀ, ਇੱਕ ਦਿਨ ਜਿਵੇਂ ਵਾਕ ਕਿਤਾਬ ਦੇ ਵਿੱਚ ਵੀ ਆਇਆ ਆਪਣੇ ਵੀ ਮਨਜੀਤ ਕੌਰ ਆ ਗਈ, ਉਹ ਨਹਾ ਕੇ ਆਈ ਹੈ ਕਮਰੇ ਬਾਥਰੂਮ ਦੇ ਵਿੱਚੋਂ ਬਾਹਰ, ਤਾਂ ਉਹਦੀ ਮਾਂ ਨੇ ਦੇਖਿਆ ਵੀ ਮਨਜੀਤ ਕੌਰ ਉੱਥੇ ਆਪਣਾ ਜਿਹੜਾ ਗਹਿਣੇ ਭੁੱਲ ਆਈ।
ਹੂੰ ਹੂੰ ਹੂੰ।
ਤੇ ਜਿਹੜੇ ਜਦੋਂ ਬਾਅਦ ਚ ਮਾਂ ਨੇ ਦੇਖਿਆ ਵੀ ਗਹਿਣੇ ਉੱਥੇ ਭੁੱਲ ਆਈ, ਤਾਂ ਉਹਦੀ ਮਾਂ ਨੇ ਉਹਨੂੰ ਟੋਕਿਆ ਵੀ ਮਨਜੀਤ ਵੀ ਧਿਆਨ ਰੱਖਿਆ ਕਰ ਵੀ ਤੂੰ ਜਿਹੜੇ ਨਕਲੀ ਗਹਿਣੇ ਉਹ ਤਾਂ ਬੜਾ ਸਾਂਭ ਸਾਂਭ ਕੇ ਰੱਖਦੀ ਹੈ, ਜਿਹੜਾ ਤੇਰਾ ਅਸਲੀ ਗਹਿਣਾ ਸੀ ਸੋਨੇ ਦਾ ਉਹ ਤੂੰ ਉੱਥੇ ਹੀ ਭੁੱਲ ਆਈ।
ਹਾਂ, ਹਾਂ।
ਤੇਰੀ ਤਾਂ ਉਹ ਗੱਲ ਆ ਗਈ ਵੀ ਅਸ਼ਰਫੀਆਂ ਦੀ ਲੁੱਟ ਤੇ ਕੋਲਿਆਂ ਤੇ ਮੋਹਰਾਂ।
ਤੇ ਮੋਹਰਾਂ। ਸਹੀ ਗੱਲ ਹੈ ਜੀ।
ਹੂੰ।
ਆਪੇ ਮੈਂ ਰੱਜੀ ਪੁੱਜੀ ਤੇ ਆਪੇ ਮੇਰੇ ਬੱਚੇ ਜੀਣ, ਇਹਦੇ ਬਾਰੇ ਚਾਨਣਾ ਪਾਓ ਜੀ।
ਹਾਂ, ਜਦੋਂ ਕੋਈ ਮਤਲਬ ਆਪੇ ਮੈਂ ਰੱਜੀ ਪੁੱਜੀ, ਜਦੋਂ ਕੋਈ ਵਿਅਕਤੀ ਆਪਣੇ ਬਾਰੇ ਆਪਣੀ ਸਿਫਤ ਕਰਦਾ ਤੇ ਆਪਣੇ ਪਰਿਵਾਰ ਦੀ ਸਿਫਤ ਕਰੀ ਜਾਂਦਾ ਹੋਵੇ, ਤਾਂ ਉਦੋਂ ਇਹ ਅਖੌਤ ਵਰਤੀ ਜਾਂਦੀ ਹੈਗੀ, ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ।
ਹੂੰ ਹੂੰ। ਠੀਕ ਹੈ ਜੀ, ਠੀਕ ਹੈ। ਅੱਗੇ ਹੈਗਾ ਜੀ ਹੱਥ ਨੂੰ ਹੱਥ ਧੋਂਦਾ ਹੈ।
ਇਹ ਅਖੌਤ ਉਦੋਂ ਵਰਤੀ ਜਾਂਦੀ ਹੈ ਵੀ ਜਦੋਂ ਕਿਸੇ ਨੂੰ ਆਪਸੀ ਸਹਿਯੋਗ ਦੀ ਭਾਵਨਾ ਬਾਰੇ ਦੱਸਣਾ ਹੋਵੇ ਬਈ ਸਹਿਯੋਗ ਨਾਲ ਹੀ ਕੰਮ ਚੱਲਦਾ ਗਾ, ਉਦੋਂ ਇਹ ਅਖੌਤ ਵਰਤੀ ਜਾਂਦੀ ਹੈ।
ਹਾਂ। ਠੀਕ। ਰਾਣੀ ਆਪਣੇ ਪੈਰ ਧੋਂਦੀ ਗੋਲੀ ਨਹੀਂ ਕਹਾਉਂਦੀ।
ਹੂੰ।
ਹੁਣ ਜਿਵੇਂ ਰਾਣੀ ਹੈਗੀ, ਜੇ ਉਹ ਆਪਣੇ ਪੈਰ ਧੋ ਲਊਗੀ, ਇਹਦਾ ਮਤਲਬ ਇਹ ਨਹੀਂ ਹੈਗੀ ਵੀ ਗੋਲੀ ਹੈਗੀ।
ਹਾਂਜੀ, ਗੋ ਠੀਕ ਆ,
ਤਾਂ ਇਹਦਾ ਅਰਥ ਇਹ ਹੈਗਾ ਵੀ ਸਾਨੂੰ ਕੋਈ ਵੀ ਕੰਮ ਕਰਨਾ ਚਾਹੀਦਾ ਗਾ, ਉਹਦੇ ਬਾਰੇ ਆਪਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਇਹ ਮਾੜਾ ਕੰਮ ਆ ਜਾਂ ਚੰਗਾ ਕੰਮ ਆ, ਨਹੀਂ ਕਰਨਾ। ਕੋਈ ਵੀ ਕੰਮ ਕਰਨ ਦਾ ਮਿਹਣਾ ਨਹੀਂ ਹੁੰਦਾ ਆਪਣਾ ਆਪ ਕੰਮ ਕਰਨ ਦਾ।
ਬਿਲਕੁਲ ਠੀਕ ਹੈ ਜੀ। ਮੰਨ ਲਓ ਆਪਣਾ ਕੰਮ ਆਪ ਕਰ, ਆਪਣਾ ਕੰਮ ਆਪ ਕਰਨ ਦੀ ਸਿੱਖਿਆ ਦੇਣ ਵਾਲੀ ਅਖੌਤ ਹੈ ਇਹ ਵੀ ਆਪਣਾ ਕੰਮ ਆਪ ਕਰੋ, ਜਿਵੇਂ ਗੁਰੂ ਸਾਹਿਬਾਨ ਨੇ ਕਿਹਾ, ਆਪਣੇ ਹੱਥੀਂ ਆਪੇ ਹੀ ਆਪਣਾ ਕਾਜ ਸਵਾਰੀਐ।
ਹੂੰ। ਹਾਂਜੀ ਹਾਂ। ਸਵਾਰੀ, ਹਾਂਜੀ।
ਠੀਕ ਹੈ ਜੀ। ਅੱਗੇ ਆ ਗਿਆ ਜੀ, ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ।
ਹੂੰ। ਦੇਖੋ, ਇਹਦੇ 'ਚ ਜੋਗੀ ਹੈ, ਜੋਗੀ ਤੋਂ ਜਿਹੜਾ ਅਗਲੇ ਪੱਧਰ ਹੁੰਦਾ ਸੀ ਉਹ ਸਿੱਧ ਦਾ ਹੁੰਦਾ ਸੀਗਾ।
ਹਾਂਜੀ ਹਾਂ, ਸਿੱਧ
ਸਿੱਧ ਜੋਗੀ ਨਾਲੋਂ ਥੋੜ੍ਹਾ ਜਿਹਾ ਅੱਗੇ ਸਿੱਧ ਹੁੰਦੇ ਸੀਗੇ।
ਸਿੱਧ, ਹਾਂ ਉਹ
ਵੀ ਜੇ ਘਰ ਦੇ ਵਿੱਚ ਜਿਹੜਾ ਕੋਈ ਜੋਗੀ ਹੈਗਾ, ਉਹਨੂੰ ਤਾਂ ਆਪਾਂ ਕਹਿੰਦੇ ਹਾਂ ਵੀ ਇਹ ਕਿਹੜਾ ਜੋਗੜਾ ਗਾ।
ਹੂੰ
ਜਿਹੜਾ ਕੋਈ ਬਾਹਰਲਾ ਜੋਗੀ ਆ, ਉਹਨੂੰ ਕਹਿੰਦੇ ਆਪਾਂ ਸਿੱਧ ਹੈਗਾ ਇਹ।
ਸਿੱਧਾ,
ਭਾਵ ਕੀ ਹੈ, ਆਪਣੇ ਜਦੋਂ ਘਰ ਦੇ ਮੈਂਬਰ ਦੀ ਤਾਂ ਕੋਈ ਪੁੱਛ ਪੜਤਾਲ ਨਹੀਂ ਹੈਗੀ ਅਤੇ ਬਾਹਰਲੇ ਦੀ ਆਪਾਂ ਜ਼ਿਆਦਾ ਤਵੱਜੋ ਦਿੰਦੇ ਹੈਗੇ ਕਿਸੇ ਚੀਜ਼ ਦੀ, ਤਾਂ ਉਦੋਂ ਇਹ ਅਖੌਤ ਵਰਤੀ ਜਾਂਦੀ ਹੈਗੀ।
ਹੂੰ ਠੀਕ ਹੈ ਜੀ, ਠੀਕ ਹੈ। ਕੋਹ ਨਾ ਚੱਲੀ ਬਾਬਾ ਤਿਹਾਈ।
ਹੂੰ, ਥੋੜ੍ਹਾ ਜਿਹਾ ਕੰਮ ਕਾਰ ਕਰਕੇ ਥੱਕ ਜਾਣਾ ਬੰਦਾ।
ਹਾਂ ਠੀਕ ਹੈ। ਨਵਾਂ ਨੌ ਦਿਨ, ਪੁਰਾਣਾ ਸੌ ਦਿਨ।
ਹੂੰ।
ਇਹ ਸੌਖੀਆਂ ਸੌਖੀਆਂ ਕਹਾਵਤਾਂ ਨੇ ਵੈਸੇ।
ਹਾਂ, ਹਾਂਜੀ ਹਾਂ।
ਹਾਂ, ਕੋਈ ਵੀ ਚੀਜ਼ ਆ, ਨਵਾਂ ਨੌ ਦਿਨ, ਪੁਰਾਣਾ ਸੌ ਦਿਨ। ਠੀਕ ਹੈ।
ਹਾਂ।
ਇੱਕ ਦਰ ਬੰਦ, ਸੌ ਦਰ ਖੁੱਲ੍ਹਾ,
ਹਮੇਸ਼ਾ ਆਸਵੰਦ ਰਹਿਣ ਲਈ ਇਹ ਸਿੱਖਿਆ ਦਿੰਦੇ, ਹਾਂਜੀ ਹਾਂ।
ਇਹ ਅਖੌਤ ਵਰਤੀ ਜਾਂਦੀ ਹੈ। ਠੀਕ ਹੈ ਜੀ, ਠੀਕ ਹੈ। ਤੇ ਉਸ ਤੋਂ ਬਾਅਦ ਇਹ ਆ ਗਿਆ ਵੀ ਕਾਵਿ ਸਤਰਾਂ ਪੜ੍ਹ ਕੇ ਅੱਗੇ ਦਿੱਤੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾਂ ਆਪਾਂ ਕਾਵਿ ਸਤਰਾਂ ਪੜ੍ਹਨੀਆਂ ਨੇ।
ਹੂੰ।
ਪਹਿਲੇ ਡੰਗ ਮਦਾਰੀਆ ਮੰਤਰ ਮਾਰ ਗੁਆਚ, ਦੂਜੇ ਡੰਗ ਦੀ ਲੱਗ ਗਈ ਜਣੇ ਖਣੇ ਨੂੰ ਲਾਗ, ਨਾਗਾਂ ਕੀਲੇ ਲੋਕ ਮੂੰਹ, ਬਸ ਫਿਰ ਡੰਗ ਡੰਗ ਹੀ ਡੰਗ, ਪਲੋ ਪਲੀ ਪੰਜਾਬ ਦੇ ਨੀਲੇ ਪੈ ਗਏ ਅੰਗ, ਗਲਿਓਂ ਟੁੱਟ ਗਏ ਗੀਤ ਫਿਰ ਤੱਕਲਿਓਂ ਟੁੱਟੀ ਤੰਦ, ਤ੍ਰਿੰਜਨੋਂ ਟੁੱਟੀਆਂ ਸਹੇਲੀਆਂ, ਚਰਖੜੇ ਘੂਕਰ ਬੰਦੇ। ਅੰਮ੍ਰਿਤਾ ਪ੍ਰੀਤਮ ਦੀ ਰਚਨਾ ਜੀ, ਹੈ ਨਾ?
ਹਾਂਜੀ ਹਾਂ।
ਠੀਕ ਹੈ। ਉਪਰੋਕਤ ਕਾਵਿ ਸਤਰਾਂ ਕਿਹੜੀ ਕਵਿਤਾ ਵਿੱਚੋਂ ਲਈਆਂ ਗਈਆਂ ਹਨ ਤੇ ਇਸ ਦਾ ਇਸ ਕਿਸ ਦੀ ਰਚਨਾ ਹੈ? ਅੰਮ੍ਰਿਤਾ ਪ੍ਰੀਤਮ ਦੀ ਰਚਨਾ ਤੇ ਲਈਆਂ ਗਈਆਂ ਕਿਹਦੇ ਚੋਂ ਹੈ ਜੀ? ਤ੍ਰਿ ਵਾਰਿਸ ਸ਼ਾਹ ਤੋਂ।
ਇਹ ਵਾਰਿਸ ਸ਼ਾਹ ਕਵਿਤਾ ਜੀ।
ਠੀਕ ਹੈ। ਅੱਜ ਆਖਾਂ ਵਾਰਿਸ ਸ਼ਾਹ ਨੂੰ। ਓਕੇ ਓਕੇ, ਵਾਰਿਸ ਸ਼ਾਹ, ਠੀਕ ਹੈ ਜੀ।
ਹਾਂਜੀ ਹਾਂ।
ਦੂਜਾ, ਕਾਵਿ ਸਤਰਾਂ ਵਿੱਚ ਕਿਸ ਕਾਲ ਭਾਵ ਕਿਸ ਸਮੇਂ ਦੀ ਗੱਲ ਕੀਤੀ ਗਈ ਹੈ?
ਇਹ ਉੱਨੀ ਸੌ ਸੰਤਾਲੀ ਦੀ ਜਿਹੜੀ ਪੰਜਾਬ ਦੀ ਵੰਡ ਹੋਈ ਸੀ, ਉਸ ਸਮੇਂ ਦੀ ਗੱਲ ਕੀਤੀ ਗਈ ਹੈ ਜੀ।
ਠੀਕ ਹੈ ਜੀ। ਮਦਾਰੀ ਸ਼ਬਦ ਕਿਸ ਲਈ ਵਰਤਿਆ ਗਿਆ ਹੈ?
ਮਦਾਰੀ ਸ਼ਬਦ ਇੱਥੇ ਜਿਹੜੇ ਨੇਤਾ ਸੀਗੇ ਵੱਖ-ਵੱਖ ਧਰਮਾਂ ਦੇ ਅਤੇ ਕੌਮਾਂ ਦੇ ਨੇਤਾ ਸੀ, ਉਹਨਾਂ ਲਈ ਵਰਤਿਆ ਗਿਆ ਜੀ।
ਵਰਤਿਆ ਗਿਆ। ਠੀਕ ਹੈ ਜੀ, ਠੀਕ ਹੈ। ਪ੍ਰਸ਼ਨ ਨੌਵਾਂ, ਕਿਸੇ ਇੱਕ ਕਵਿਤਾ ਦਾ ਕੇਂਦਰੀ ਭਾਵ। ਚੁੰਮ ਚੁੰਮ ਰੱਖੋ ਕਲਗੀ ਜੁਝਾਰ ਦੀ ਨੰਦ ਲਾਲ ਨੂਰਪੁਰੀ ਦੀ, ਇਸ ਦਾ ਕੇਂਦਰੀ ਭਾਵ ਤੁਸੀਂ ਘੱਟੋ ਮਤਲਬ ਜ਼ਿਆਦਾ ਨਹੀਂ, ਤਿੰਨ ਜਾਂ ਚਾਰ ਸਤਰਾਂ ਦੇ ਵਿੱਚ ਲਿਖਣਾ ਗਾ। ਜ਼ਿਆਦਾ ਵੱਡਾ ਲਿਖ ਦੋਗੇ ਉਸ ਦੇ ਜਿਹੜੇ ਅੰਕ ਆ ਤੁਹਾਨੂੰ ਘੱਟ ਮਿਲਣਗੇ, ਜੇਕਰ ਬਹੁਤ ਛੋਟਾ ਲਿਖ ਦੋਗੇ ਤਾਂ ਵੀ ਨਹੀਂ। ਤਾਂ ਮੇਨ ਥੀਮ ਆ, ਮੇਨ ਸੈਂਟਰਲ ਆਈਡੀਆ ਗਾ, ਉਹ ਤੁਸੀਂ ਲਿਖਣਾ ਗਾ, ਕੇਂਦਰੀ ਭਾਵ ਲਿਖਣਾ। ਅੱਗੇ ਹੈਗਾ ਪ੍ਰਸ਼ਨ ਨੰਬਰ ਦਸ, ਇਹ ਕਹਾਣੀ ਦਾ ਸਾਰ ਲਿਖਣਾ, ਛੇ ਨੰਬਰ ਦਾ ਗਾ। ਤਾਂ ਇਸ ਦੇ ਲਈ ਘੱਟੋ ਘੱਟ ਤੁਹਾਨੂੰ ਇੱਕ ਪੇਜ ਜ਼ਰੂਰ ਲਿਖਣਾ ਪਵੇਗਾ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਾਰੀਆਂ ਘਟਨਾਵਾਂ ਨੇ ਲੜੀਬੱਧ ਲਿਖਣੀਆਂ ਪੈਣਗੀਆਂ। ਠੀਕ ਹੈ, ਇਸ ਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲੈਣਾ। ਨੀਲੀ ਕਹਾਣੀ ਜਾਂ ਮਾੜਾ ਬੰਦਾ, ਇਹਨਾਂ ਦੇ ਵਿੱਚੋਂ ਤੁਹਾਨੂੰ ਇੱਕ ਆਉਣ ਦੀ ਪੂਰੀ ਪੂਰੀ ਉਮੀਦ ਹੈ ਜੀ।
ਸੋ ਇਹ ਸੀ ਸਾਡਾ ਅੱਜ ਦਾ ਪੰਜਾਬੀ ਦਾ ਪੇਪਰ। ਉਮੀਦ ਹੈ ਕਿ ਤੁਸੀਂ ਇਸ ਪੇਪਰ ਦੇ ਨਾਲ ਚੰਗੀ ਤਰ੍ਹਾਂ ਤਿਆਰੀ ਕਰ ਲਵੋਗੇ ਅਤੇ ਕੱਲ੍ਹ ਦੇ ਲਈ ਕੱਲ੍ਹ ਦੇ ਪੇਪਰ ਦੇ ਲਈ ਤੁਹਾਨੂੰ ਬਹੁਤ ਸਾਰੀਆਂ ਸ਼ੁਭਕਾਮਨਾਵਾਂ। ਬਾਕੀ ਮਿਲਦੇ ਹਾਂ ਪੇਪਰ ਤੋਂ ਬਾਅਦ, ਉਸ ਤੋਂ ਬਾਅਦ ਦੱਸਿਓ ਤੁਸੀਂ ਕਿ ਤੁਹਾਡਾ ਪੇਪਰ ਕਿਸ ਤਰ੍ਹਾਂ ਦਾ ਹੋਇਆ। ਠੀਕ ਆ, ਧੰਨਵਾਦ। ਜੁੜੇ ਰਹੋ ਸਾਡੇ Study Safar Punjabi ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।